ਲੈ ਵੀ ਨਾਈਟ ਕੀ ਸ਼ਿਫਟ।
ਜਾਨੇ ਦਾ ਤੜਕੀ ਆਇਆ ਥਾ।
ਲੈ ਵੀਰੋ, ਨਾਈਟ ਨੂੰ ਆਏ ਆਪਾਂ, ਰਾਤ ਦੇ ਅੱਠ ਵੱਜ ਗਏ ਤੇ ਵੀ ਜੰਗਲ ਵਾਲੇ ਖੇਤ ਮਾ ਤੇ ਆਪਾਂ ਨੂੰ ਕੁਝ ਦਿਖਿਆ ਬਈ ਆਪਣੇ ਜੰਗਲ ਵਾਲੇ ਖੇਤ ਮਾ, ਤੇ ਆਪਾਂ ਵੀਡੀਓ ਨਾਲ ਦੀ ਨਾਲ ਕਰਤੀ ਸਟਾਰਟ ਤੇ ਤੁਹਾਨੂੰ ਲਾ ਅੱਜ ਲਾਈਵ ਹੀ ਦਿਖਾ ਦਿੰਦੇ ਆ ਕੀ ਸਿਸਟਮ ਆ। ਤੇ ਆਪਾਂ ਨੂੰ ਬਈ ਰੋਜ਼ ਲੱਗਿਆ, ਜਿਹੜਾ ਰੋਜ਼ ਹੁੰਦਾ ਨਾ ਉਹ ਲੱਗਿਆ। ਬਾਕੀ ਭੱਜ ਗਿਆ ਬਈ ਇੱਧਰ ਨੂੰ, ਦੇਖਦੇ ਆ ਚਲੋ। ਤਾਂ ਵੀ ਰਾਤ ਕੇ ਵੱਜ ਗਏ ਅੱਠ ਤੇ ਆਪਾਂ ਘੁੰਮਣ ਆਏ ਸੀ ਸੜਕ ਵੱਲ ਨੂੰ ਤੇ ਆਪਾਂ ਜੰਗਲ ਵਾਲੇ ਆਪਣੇ ਖੇਤਾਂ ਪਹੁੰਚੇ ਤੇ ਪਰ ਆਪਾਂ ਨੂੰ ਕੁਝ ਦਿਖਿਆ ਆਪਣੀ ਕਣਕਾਂ ਬਹੁਤ ਬੜਾ, ਮੈਨੂੰ ਲੱਗਿਆ ਰੋਜ਼ ਆ, ਪਰ ਆਪਾਂ ਦੇਖਿਆ ਇੱਧਰ, ਪਰ ਮੈਨੂੰ ਲੱਗਦਾ ਡਰ ਕੇ ਭੱਜਿਆ ਰੋਜ਼ ਹੋ ਜਾ ਰਿਹਾ। ਤੇ ਬਾਈ ਤੁਹਾਨੂੰ ਦਿਖਾਉਂਦੇ ਆ ਥੋੜ੍ਹਾ ਜਿਹਾ, ਆਪਾਂ ਦੇਖਦੇ ਆ ਪਰਾਂ ਨੂੰ ਜਾ ਕੇ। ਕ੍ਰਿਸ਼ਨ ਪਰਾਂ ਨੂੰ ਦੇਖ ਓਏ। ਤੇ ਬਾਈ ਉਹ ਪਰਾਂ ਨੂੰ ਲੰਘ ਗਿਆ ਉਹ, ਤੇ ਆਪਾਂ ਉਰੇ ਸੀ ਦੇਖਿਆ ਤਾਂ ਉਹ ਉੱਥੇ ਜਾ ਰਿਹਾ ਉੱਧਰ ਨੂੰ।
ਮੈਨੂੰ ਕੁਛ ਨਹੀਂ ਆਂਦਾ ਜੀ। ਉਹ ਯਾਰ ਗੱਡਾ ਘੋੜਾ ਇੱਕੋ ਆ ਭੈਣ ਚੋ, ਜਿਹੜਾ ਜਹਾਂ ਤੋਂ ਜਿੱਡੇ ਮਰਜ਼ੀ ਬਣ, ਛੋਟੀ ਬਣਾ ਲੈ ਚਾਹੇ ਜਿੱਡੀ ਮਰਜ਼ੀ ਵੱਡੀ ਬਣਾ ਲੈ। ਹੈਂ, ਕੱਲ ਨੂੰ ਮੈਂ ਕੱਲ ਨੂੰ ਉੱਥੇ ਜਾਣਾ। ਕਿਹੜੇ ਗਏ
ਤਾਂ ਬਾਈ ਉਹ ਉੱਧਰ ਤਾਂ ਆਪਾਂ ਦੇਖਿਆ ਤਾਂ ਵੀ ਸੜਕ ਵੱਲ ਨੂੰ ਲਵੇ ਆਪਣੀ ਕਣਕ ਦੇ ਵਿੱਚ ਚੁਗ ਰਿਹਾ ਤਾ, ਪਰ ਉੱਧਰ ਨੂੰ ਭੱਜਿਆ ਉਹ ਤੇ ਇੱਧਰ ਨੂੰ ਆਇਆ ਤੇ ਵਿੱਚ ਓਸ ਪੈ ਰਹੀ ਆ ਤੇ ਬਰਸੀਨ ਨੂੰ ਪਾਣੀ ਲਾ ਰਿਹਾ, ਆਪਾਂ ਬੜੇ ਹੈ ਨਹੀਂ,
ਲਿਆਇਆ? ਦੇਖਾਂ ਯਾਰ ਭੈਣ ਚੋ, ਕੱਲ ਨੂੰ ਉਹ ਟਰੈਕਟਰ ਦੇਖਣਾ।
ਪਰ ਉਹ ਉੱਥੇ ਜੀ ਦਿਖਿਆ ਆਪਾਂ ਨੂੰ।
ਉਹ ਭੈਣ ਚੋ ਨੇ ਜਾਨ ਕਰ ਗਿਆ।
ਤੇ ਮੈਨੂੰ ਲੱਗਦਾ ਉਹ ਵਿਚਾਲੇ ਖੜਿਆ ਰੋਜ਼ ਆ ਬਾਈ, ਰੋਜ਼ ਬੜਾ ਰੋਜ਼।
ਤੋ ਬਈ ਛਿਪਲ ਗਿਆ ਉਹ ਥੋੜ੍ਹਾ ਜਿਹਾ, ਮੈਨੂੰ ਲੱਗਦਾ। ਉਰੇ ਨੂੰ ਭੱਜਿਆ ਕ੍ਰਿਸ਼ਨ ਓਏ।
ਕਿੰਨੇ ਆ ਭੈਣ ਵਾ ਆ ਭੈਣ ਚੋਦ ਜਿੱਥੇ ਕੱਲ ਸਾਰੀ ਬਾਤ ਹੋ ਰਹੀ ਸੀ ਨਾ, ਮੈਂ ਉੱਥੀ ਦਾ।
ਬਾਈ ਦੇਖਿਆ ਪਤਾ ਉਹ ਉੱਧਰ ਦੇ ਆਪਾਂ ਨੂੰ ਦਿਖਿਆ ਤੇ ਬਹੁਤ ਬੜਾ ਰੋਜ਼ ਆ, ਤੇ ਆਪਾਂ ਉੱਧਰ ਨੂੰ ਭੱਜੇ ਤਾਂ ਉਹ ਮਤਲਬ ਭੱਜਿਆ ਆਪਾਂ ਨੂੰ ਸੁਣਿਆ ਵੀ ਆ, ਪਰ ਹੁਣ ਤੱਕ ਦਿਖਿਆ ਨਹੀਂ ਹੈਗਾ।
ਆਹੋ, ਮੈਂ ਦੋ ਡਰਾਈਵਰ ਲੈ ਗਿਆ ਇੱਕ।
ਤੇ ਉਹ ਉੱਥੇ ਖੜ੍ਹਾ ਦਿਖਿਆ ਸੀ ਆਪਾਂ ਨੂੰ, ਪਰ ਹੁਣ ਦਿਖ ਨਹੀਂ ਰਿਹਾ ਕਿਉਂਕਿ ਹਨੇਰਾ ਬਹੁਤ ਜ਼ਿਆਦਾ ਬਈ, ਆਪਣੀ ਇੱਦੀ ਲਾਈਟ ਜਾ ਨਹੀਂ ਰਹੀ, ਵਿੱਚ ਵੀ ਓਸ ਪੈ ਗਈ ਬਹੁਤ ਜ਼ਿਆਦਾ।
ਕਿੰਨੇ ਮਿੰਟ ਬਾਅਦ ਦੀ ਬਾਤ ਹੋ ਰਹੀ ਸੀ ਕੱਲ?
ਆਹ ਦੇਖੋ ਭਿੱਜੀ ਆਪਣੀ ਵੀ ਲੋਅਰ ਤੇ ਵਿੱਚ ਆਪਾਂ ਵੜ ਨਹੀਂ ਸਕਦੇ।
ਪਤਾ ਨੀ ਕਿੰਨਾ ਮਾਡਲ ਦਾ ਭੈਣ ਚੋਦ, ਉਹ ਨਵਾਂ ਮਾਡਲ ਦਾ ਭੈਣ ਚੋਦ ਹੋ ਰਹੇ ਤੇ।
ਤੇ ਬਾਕੀ ਵੀ ਰੋਜ਼ ਬਹੁਤ ਬੜਾ ਲੱਗਿਆ ਆਪਾਂ ਨੂੰ। ਤੇ ਸ਼ਾਮ ਨੂੰ ਆਪਾਂ ਡੇਲੀ ਆਵਾਂ ਉਰੇ ਨੂੰ ਘੁੰਮਣ, ਇਸ ਕਰਕੇ ਤੋਂ ਆਪਾਂ ਅੱਜ ਆਏ ਤੇ ਆਪਾਂ ਨੂੰ ਰੋਜ਼ ਲੱਗਿਆ ਵੀ ਬਹੁਤ ਬੜਾ ਦਾ, ਭੱਜ ਗਿਆ ਡਰ ਕੇ। ਤੇ ਉਹ ਸਾਹਮਣੇ ਦਿਖਿਆ ਆਪਾਂ ਨੂੰ।
ਇੱਕ ਹੋਰ ਇੱਕ ਹੋਰ।